ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ, ਜੋ ਇਸ ਸਮੇਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਬੀਤੇ ਕੁਝ ਦਿਨਾਂ ਤੋਂ ਉਹਨਾਂ ਦੇ ਨਸ਼ੇ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਕੁਝ ਦਿਨ ਪਹਿਲਾਂ ਪੁਲਿਸ ਨੇ ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਵਿਰੁੱਧ ਅਦਾਲਤ ਦੇ ਵਿੱਚ ਚਲਾਨ ਪੇਸ਼ ਕੀਤਾ ਸੀ। ਇਸੇ ਚਲਾਨ ਰਿਪੋਰਟ ਦੇ ਵਿੱਚ ਭਗਵੰਤ ਸਿੰਘ ਬਾਜੇਕੇ ਉਰਫ ਪ੍ਰਧਾਨ ਮੰਤਰੀ ਦੇ ਬਿਆਨਾਂ 'ਚ ਦਾਅਵਾ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਸ਼ੇ ਦਾ ਆਦੀ ਹੋ ਗਿਆ ਹੈ। ਮੁਲਜ਼ਮ ਅੰਮ੍ਰਿਤਪਾਲ ਸਿੰਘ ਦੇ ਵਕੀਲ ਉਕਤ ਬਿਆਨ ਨੂੰ ਸਿਰਫ ਅਫਵਾਹ ਦੱਸ ਰਹੇ ਨੇ, ਪਰ ਹੁਣ ਇਸ ਦੇ ਵਿਚਕਾਰ ਇਸ ਮਾਮਲੇ ਨੂੰ ਲੈ ਕੇ ਨਵਾਂ ਮੋੜ ਸਾਹਮਣੇ ਆਇਆ ਹੈ। ਇੱਕ ਆਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਬਾਜੇਕੇ ਜਿਹੜੇ ਨੇ ਉਹ ਅੰਮ੍ਰਿਤਪਾਲ ਤੇ ਬੋਲਦੇ ਨਜ਼ਰ ਆਏ। ਉਹਨਾਂ ਦੇ ਵੱਲੋਂ ਆਡੀਓ ਦੇ ਵਿੱਚ ਕੀ ਕੁਝ ਜ਼ਿਕਰ ਕੀਤਾ ਗਿਆ ਕਿ ਅੰਮ੍ਰਿਤਪਾਲ ਸੱਚਮੁੱਚ ਜੇਲ੍ਹ ਦੇ ਵਿੱਚ ਨਸ਼ਾ ਕਰ ਰਹੇ ਨੇ, ਉਹਨਾਂ ਦੇ ਵੱਲੋਂ ਸਾਰੀ ਤਸਵੀਰ ਜਿਹੜੀ ਹੈ ਸਾਫ਼ ਕਰ ਦਿੱਤੀ ਗਈ ਹੈ। ਹਾਲਾਂਕਿ ਇਹ ਆਡੀਓ ਕਿੱਥੋਂ ਆਈ ਹੈ, ਕਿਸਨੇ ਇਹ ਜਿਹੜੀ ਹੈ ਵਾਇਰਲ ਕੀਤੀ ਹੈ, ਇਸ ਦੇ ਬਾਰੇ ਕੋਈ ਵੀ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। Sikh Universe ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ, ਪਰ ਦੱਸ ਦਈਏ ਕਿ ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਇਸ ਦੇ ਵਿੱਚ ਕੀ ਕੁਝ ਕਿਹਾ ਗਿਆ ਹੈ, ਕੀ ਦਾਅਵੇ ਕੀਤੇ ਗਏ ਨੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਹੈਲੋ।
ਮਾਤਾ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਮੈਂ ਕਿਹਾ ਕਿ ਉਹ ਜਿਹੜੀ ਨਾ ਆਹ ਜਿਹੜੀ ਆਡੀਓ ਜੀ ਪਾਈ ਟੀਵੀ ਤੇ ਚੱਲਦੀ ਪਈ ਹੈ ਕਿ ਮੰਤਰੀ ਨੇ ਕਿਹਾ ਹੈ ਕਿ ਭਾਈ ਸਾਹਿਬ ਨਸ਼ਾ ਖਾਂਦਾ ਸੀ,
ਹਾਂ ਹਾਂ।
ਇਹ ਬਿਲਕੁਲ ਝੂਠੀ ਗੱਲ ਹੈ ਨਾ। ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਨਾ, ਇਹ ਕੁੱਟ ਮਾਰ ਕਰਕੇ ਉੱਥੇ ਸਾਡੇ ਤੋਂ ਮੰਨ ਲਓ ਦਸਤਖਤ ਕਰਾਏ ਸੀ, ਇਹ ਖਾਲੀ ਕਾਗਜ਼ਾਂ ਦੇ ਵੀ ਉਹਨਾਂ ਨੇ ਕਰਾਏ ਸੀ ਤੇ ਵਾਹਵਾ ਕਾਗਜ਼ਾਂ ਦੇ ਉਹਨਾਂ ਨੇ ਸਾਈਨ ਕਰਾਏ ਸੀ।
ਹਾਂ
ਤੇ ਇਹ ਜਿਹੜਾ ਚਾਚਾ ਆਪਣਾ ਭਾਈ ਸਾਹਿਬ ਦਾ ਚਾਚਾ ਰਣਜੀਤ ਸਿੰਘ,
ਹਾਂ,
ਤੇ ਉਹਦੇ ਵੀ ਸਾਈਨ ਕਰਾਏ ਸੀ ਤੇ ਉਹਦੇ ਤੇ ਵੀ ਇਲਜ਼ਾਮ ਇਹਨਾਂ ਇਹ ਹੀ ਲਾਇਆ ਹੈ, ਉਹ ਵੀ ਆ ਚੱਲਦਾ ਪਿਆ ਸੀ।
ਹਾਂ
ਤੇ ਇਹ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹਨਾਂ ਨੇ ਚਾਚੇ ਤੇ ਵੀ ਇਲਜ਼ਾਮ ਲਾਏ ਨੇ।
ਹਾਂ ਹਾਂ। ਟੈਨਸ਼ਨ ਪੁੱਤ ਆਉਂਦੀ, ਅਸੀਂ ਆਖਿਆ ਖਰੇ ਕੀ ਵੀ ਹੁਣ ਇਹਨਾਂ ਨੇ ਆ ਟੈਨਸ਼ਨ ਤਾਂ ਆਉਂਦੀ ਵੀ ਇਹਨਾਂ ਖਰੇ ਕੀ ਹੁਣ ਵੀ ਤੋਹਫਾ ਤੋਲਣਾ ਔਂਤਰਿਆਂ ਨੇ ਵੀ ਹੋਰ ਕੀ ਹੈ।
ਤੇ ਇਹ ਸਾਰਾ ਕੁਝ ਧੱਕੇ ਨਾਲ ਕਿਵੇਂ ਆਹੋ, ਤੇ ਬਹੁਤ ਕੁਝ ਕਰਦੇ ਨੇ, ਇਹਨਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਹੂੰ। ਹਾਂ
ਤੇ ਇਹ ਜਿਹੜੀ ਜਿਮਨੀ ਚੋਣ ਨੀ ਇੱਥੋਂ ਵਾਲੀ ਆਪਣੀ ਤਰਨ ਤਾਰਨ ਵਾਲੀ ਹੁਣ,
ਹਾਂ ਹਾਂ। ਠੀਕ ਆ।
ਜਿਹੜੀ ਜਿਮਨੀ ਚੋਣ ਤਰਨ ਤਾਰਨ ਵਾਲੀ, ਉਹਦੇ ਕਰਕੇ ਵੀ ਕਰਦੇ ਨੇ। ਤੇ ਪਰ ਮਾਝੇ ਵਾਲਿਆਂ ਨੇ ਗੁਰੂ ਨੇ ਐਤਕੀ ਕਿਰਪਾ ਕਰਾ ਦੇਣੀ ਤੇ ਮਾਝੇ ਵਾਲਿਆਂ ਨੇ ਝੰਡੇ ਦੇਣੇ ਗੱਡ।
ਹਾਂ ਹਾਂ
ਤੇ ਕੋਈ ਨੀ, ਮਾਝੇ ਵਾਲੇ ਵੀ ਜਿਹੜੇ ਨੇ ਉਹ ਵੀ ਜ਼ੁਲਮ ਦੇ ਉਲਟ ਹੀ ਖੜਦੇ ਹੁੰਦੇ ਨੇ, ਧੱਕੇ ਵਾਲੇ ਜਿਹੜਾ ਕੋਈ ਧੱਕਾ ਕਰਦਾ ਉਲਟ ਹੀ ਜਾਂਦੇ ਨੇ।
ਹਾਂ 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 ਹਾਂ। ਜਦੋਂ ਧੱਕਾ ਕਰਦੇ ਨੇ ਤੇ ਫਿਰ ਦੁਨੀਆ ਨੂੰ ਪਤਾ ਹੀ ਆ ਸਾਰੀ ਨੂੰ ਵੀ ਧੱਕਾ ਹੀ ਕੀਤਾ ਹੋਇਆ ਨੇ।
ਹਾਂ, ਤੇ ਮਾਝੇ ਵਾਲਿਆਂ ਨੇ ਐਤਕੀ ਮਾਤਾ ਜਿਹਨੂੰ ਭਾਈ ਸਾਹਿਬ ਨੇ ਥਾਪੜਾ ਦੇਤਾ ਉਹਨੇ ਜਾਣਾ ਜਿੱਤ ਉੱਥੋਂ।
ਹਾਂ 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 ਹਾਂ
ਤੇ ਦੂਜੇ ਨੰਬਰ ਤੇ ਭਾਈ ਸਾਹਿਬ ਦੀ ਮਾਤਾ ਬੜਕ ਤੇ ਭਾਈ ਸਾਹਿਬ ਦੀ ਚੜ੍ਹਤ ਤੋਂ ਸਰਕਾਰ ਪੰਜਾਬ ਡਰਦੀ ਏ, ਇਹ ਭਗਵੰਤ ਮਾਨ ਡਰਦਾ ਭਾਈ ਸਾਹਿਬ ਤੋਂ।
ਹਾਂ ਹਾਂ। ਐਵੇਂ ਐਵੇਂ ਹੀ ਆ ਵੀ ਇਹਨਾਂ ਨੂੰ ਇਹ ਵੀ ਕਿਤੇ ਇਹ ਨਾ ਅੱਗੇ ਆ ਜਾਣਾ, ਸਿਆਪਾ ਤਾਂ ਆਹ ਸਾਰਿਆਂ।
ਇਹ ਨਾ ਆ ਜਾਣਾ ਤੇ ਕੋਈ ਗੱਲ ਨਹੀਂ, ਇੱਥੇ ਇਹਨੇ ਇਕੱਲੇ ਇਹਨਾਂ ਨਹੀਂ ਆਉਣਾ, ਇੱਥੇ ਸਾਰਿਆਂ ਹੀ ਆਉਣਾ। ਇੱਥੇ ਮੰਤਰੀ ਹਰਾਂ ਨੇ ਵੀ ਐਮਐਲਏ ਬਣਨਾ ਏ, ਇੱਥੇ ਸਾਰਿਆਂ ਨੇ ਆਉਣਾ।
ਹਾਂ ਹਾਂ ਹਾਂ।
ਸੰਗਤ ਨੂੰ ਪਤਾ ਹੈ ਕਿ ਇਹਨਾਂ ਕਿੰਨਾ ਗੰਦ ਪਾਇਆ ਆ।
ਹਾਂ, ਇਹ ਤਾਂ ਫਿਰ ਹੈ ਵੀ।
ਤੇ ਇਹ ਜਿਹੜੀ ਨਾ ਨਸ਼ੇ ਪੱਤੇ ਵਾਲੀ ਭਾਈ ਸਾਹਿਬ ਤੇ ਇਲਜ਼ਾਮ ਲਾਉਂਦੇ ਨੇ, ਇੱਕ ਆਹ ਕੁੜੀਆਂ ਵਾਲੀ ਵੀ ਚਲਾਈ ਹੋਈ ਨੇ ਕਿ ਭਾਈ ਸਾਹਿਬ ਕੁੜੀਆਂ ਦੀ ਗੱਲਬਾਤ, ਉਹ ਵੀ ਇਲਜ਼ਾਮ ਲਾਉਂਦੇ, ਕਿਰਦਾਰ ਕੁਸ਼ੀ ਕਰਦੇ ਭਾਈ ਸਾਹਿਬ ਦੀ।
ਆਹੋ।
ਤੇ ਇਹਨਾਂ ਦਾ
ਇਹ ਨਾ ਉਹਨਾਂ ਨੂੰ ਹੋਰ ਤਾਂ ਕੁਛ ਲੱਭਾ ਨਹੀਂ ਤੇ ਹੁਣ ਉਹਨਾਂ ਨੇ ਇਹੋ ਹੀ ਛਿੱਟੇ ਮਾਰਨੇ ਨੇ, ਹੋਰ ਉਹਨਾਂ ਕੀ ਕਰਨਾ? ਹੋਰ ਤਾਂ ਉਹਨਾਂ ਨੂੰ ਕੁਛ ਲੱਭਾ ਨਹੀਂ ਹੈਂ।
ਆਹੋ, ਤੇ ਹੁਣ ਜਿਹੜਾ ਹਾਂ, ਇਹ 307 ਦਾ ਜਿਹੜਾ ਆਪਣਾ ਪਰਚਾ ਹੀ ਹੁੰਦਾ, ਇਹਨਾਂ ਚਲਾਨ ਪੇਸ਼ ਕੀਤਾ ਤੇ ਉਹਦੇ 'ਚ ਇਹਨਾਂ ਲਿਖੇ ਸੀ। ਤੇ ਮੈਨੂੰ ਤੇ ਇੱਕ ਹੋਣਾ ਜੇ ਕੁਲਵੰਤ ਵਿਚਾਰਾ ਅੱਜ ਗੱਲਾਂ ਕਰਦਾ ਸੀ, ਕਹਿੰਦੇ ਸੀ ਪਤਾ ਨਹੀਂ ਮੇਰਾ ਇਹਨਾਂ ਨੇ ਕੀ ਕੱਢ ਕੇ ਅਜੇ ਲਿਆਉਣਾ ਹੈ, ਅਸੀਂ ਉਹਦਾ ਨਹੀਂ ਕੀ ਲਿਖਿਆ ਨੇ।
ਹੂੰ। ਹਾਂ ਹਾਂ, ਠੀਕ ਆ। ਆਹੋ।
ਇਹ ਰੌਲਾ ਹੈ ਕਿ ਇਹਦੀ ਕੋਈ ਐਡੀ ਟੈਨਸ਼ਨ ਲੈਣ ਦੀ ਲੋੜ ਨਹੀਂ ਗੀ, ਇਹ ਸਰਕਾਰਾਂ ਐਵੇਂ ਕਰਦੀਆਂ ਹੁੰਦੀਆਂ।
ਹੂੰ ਹੂੰ।
ਤੇ ਇਹ ਕਿੰਨਾ ਕੁ ਚਿਰ ਏ, ਗੁਰੂ ਕਿਰਪਾ ਕਰੇ 27 ਚ ਭਾਈ ਸਰਕਾਰ ਭਾਈ ਸਾਹਿਬ ਦੀ ਬੰਨੀ, ਰਹਿ ਗਿਆ 1.5 ਸਾਲ।
ਇਹ ਹਾਂ, ਇਹ ਪਾੜਨਾ ਹੀ ਚਾਹੁੰਦੇ ਨੇ ਇਸ ਲੋਕਾਂ ਨੂੰ, ਆਪਣੇ ਪਾੜਨਾ ਚਾਹੁੰਦੇ ਜੇ ਜ਼ਿਮੀਂਦਾਰਾਂ ਨੂੰ ਪਏ ਪਾਟਣ, ਹੋਰ ਇੱਥੇ ਉਹਨਾਂ ਕੀ ਕਰਨਾ।
ਉਹ 1.5 ਸਾਲ ਰਹਿ ਗਿਆ ਮਾਤਾ, 1.5 ਸਾਲ ਜਿੱਥੇ ਮਰਜ਼ੀ ਭੱਜ ਲੈਣ, ਝੰਡੇ ਤੇ ਭਾਈ ਸਾਹਿਬ ਦੇ 27 ਚ ਗਡੀਚਣੇ ਨੇ।
ਹਾਂ,
ਤੇ ਮੈਂ ਤੇ ਅਸੀਂ ਜਿਵੇਂ ਕਹਿੰਦੇ ਮੰਤਰੀ ਹਰੀ ਇਹ ਤੁਸੀਂ ਮੈਨੂੰ ਵੀ ਕਹਿੰਦੇ ਸੀ, ਉੱਥੇ ਵੀ ਕਹਿੰਦੇ ਸੀ ਇਹ ਮੁਲਾਜ਼ਮ ਕਿ ਤੁਸੀਂ ਭਾਈ ਸਾਹਿਬ ਤੋਂ ਅੱਡ ਹੋ ਜਾਓ, ਭਾਈ ਸਾਹਿਬ ਦਾ ਅਖਾੜਾ ਛੱਡ ਦਿਓ, ਉਹ ਕਰ ਦਿਓ।
ਠੀਕ ਆ। ਹਾਂ ਹਾਂ ਹਾਂ।
ਮੈਂ ਇੱਕੋ ਹੀ ਗੱਲ ਕਹੀ, ਮੈਂ ਕਿਹਾ ਯਾਰ ਚੰਗੇ ਕੰਮ ਕਰਦਾ ਏ, ਅੰਮ੍ਰਿਤ ਛਕਾਉਂਦਾ ਏ, ਦੱਸੋ ਕੀ ਮਾੜੇ ਕੰਮ ਕਰਦਾ ਏ?
ਹੂੰ
ਅਸੀਂ ਭਾਈ ਸਾਹਿਬ ਤੋਂ ਬਗੈਰ ਇੱਕ ਮਿੰਟ ਵੀ ਨਹੀਂ ਪਾਸੇ ਜਾਣਾ।
ਹੂੰ। ਜਿਹੜੇ ਚੰਗੇ ਕੰਮ ਕਰਦੇ ਉਹਨਾਂ ਨਾਲ ਹੀ ਅਸੀਂ ਤੁਰਨਾ, ਚੰਗਿਆਂ ਵਾਲੇ ਤੁਰਨਾ ਵੀ ਸਾਡੇ।
ਚੰਗਿਆਂ ਵਾਲੇ ਤੁਰਨਾ।
ਹਾਂ
ਇੱਥੇ ਬਥੇਰੇ ਅਸੀਂ ਛਿੱਤਰ ਖਾਦੇ ਆ, 70 ਸਾਲ ਹੋ ਗਏ ਖਾਂਦਿਆਂ ਨੂੰ, ਤੇ ਅਸੀਂ ਚੰਗੀ ਲਈ ਤੁਰਨਾ ਹੈ।
ਹਾਂ।
ਤੇ ਕੋਈ ਗੱਲ ਨਹੀਂ। ਮੈਂ ਕਿਹਾ ਮਾਤਾ ਨੂੰ ਨਾ, ਮੈਂ ਕੱਲ ਦਾ ਚਾਚਾ ਆਂਦਾ ਕਿ ਤੂੰ ਨਾ ਘਰੇ ਦੱਸ ਦੇ ਕਿ ਐਵੇਂ ਚੈਨਲ ਵਾਲਿਆ ਇੱਕ ਹੀ ਚੈਨਲ ਹੈਗਾ ਜੀ ਮੀਡੀਆ ਆ, ਇਹ ਬਹੁਤ ਕੱਲ ਦੀ ਇਹਨੇ ਨਾ ਡੌਂਡੀ ਪਿੱਟੀ ਹੋਈ ਏ।
ਹੂੰ ਹੂੰ। ਹਾਂ। ਐਵੇਂ ਹੀ।
ਤੇ
ਹਾਂ, ਚੈਨਲਾਂ ਦੇ ਹੱਥੀਂ ਇਹੋ ਜਿਹੀ ਕੋਈ ਗੱਲ ਆ ਜਾਏ ਤੇ ਫਿਰ ਵੀ।
ਉਹ ਨਹੀਂ, ਉਹ ਵੀ ਚੈਨਲ ਵਾਲੇ ਵੀ ਤੈਨੂੰ ਪਤਾ ਕਿ ਉਹ ਠੀਕ ਏ।
ਹਾਂ
ਹੁਣ ਜਿਹੜਾ ਕੋਈ ਉਹਨਾਂ ਨੂੰ ਸਰਕਾਰਾਂ ਕਹਿ ਦਿੰਦੀਆਂ, ਸਰਕਾਰਾਂ ਉਹਨਾਂ ਦੇ ਨਾਲ ਉਹਨਾਂ ਦੇ ਚੈਨਲਾਂ ਵਾਲੇ ਜਿਹੜੇ ਉਹਨਾਂ ਦੇ ਚੈਨਲ ਬੰਦ ਕਰ ਦਿੰਦੀਆਂ, ਕਹਿੰਦੀਆਂ ਕਿ ਸਾਡੇ ਹੱਕ 'ਚ ਬੋਲੋ। ਚੈਨਲਾਂ ਵਾਲਿਆਂ ਦਾ ਕਸੂਰ ਕੋਈ ਨੀ ਗਾ।
ਹਾਂ ਹਾਂ, ਠੀਕ ਆ ਵੀ। ਹੂੰ।
ਚੈਨਲਾਂ ਵਾਲਿਆਂ ਨੂੰ ਕਹਿ ਦਿੰਦੇ ਕਿ ਨਹੀਂ ਤੇ ਤੁਹਾਡੇ ਪੇਜ ਬੰਦ ਕਰ ਦਿਆਂਗੇ, ਕਰੋ ਐ।
ਹਾਂ
ਇਹ ਬਹੁਤ ਸਰਕਾਰ ਜਿਹੜੀ ਹੈ ਨਾ ਹੁਣ ਇਸ ਟਾਈਮ ਤੇ ਇਹ ਰਹਿ ਗਿਆ 1.5 ਸਾਲ, ਤੇ ਇਹਨੂੰ ਇਹ ਕਿ ਸਾਡੀ ਕੁਰਸੀ ਹੁਣ ਹੈ ਨਾ ਭਾਈ ਸਾਹਿਬ ਨੇ ਦੀ, ਇਹਨਾਂ ਦੀ ਕੁਰਸੀ ਨੂੰ ਹੱਥ ਪਾਇਆ ਆ।
ਹਾਂ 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 ਹਾਂ, ਠੀਕ ਆ।
ਇੱਕ ਗੱਲ ਤੈਨੂੰ ਹੋਰ ਦੱਸਾਂ, ਆ ਮਜੀਠੀਆ ਚਾਚਾ ਕੱਲ੍ਹ ਹੀ ਗੱਲਾਂ ਕਰਦੇ, ਮਜੀਠੀਏ ਨੇ ਭਾਈ ਸਾਹਿਬ ਦੇ ਉਲਟ ਬੋਲਿਆ ਤੇ ਜੇਲ੍ਹ 'ਚ ਬੈਠਾ ਜਿਹੜਾ ਜਿਹੜਾ ਵੀ ਬੋਲਦਾ ਇਹ ਮਾਰ ਹੈ।
ਗਿਆ। ਹਾਂ, ਜਿਹੜਾ ਮਹਾਰਾਜ ਆਪੇ ਨਿਤਾਰਾ ਕੱਢ ਦਿੰਦਾ ਹੈ। ਉਦੋਂ ਆਂਦਾ ਸੀ ਮੈਨੂੰ ਫੜਾ ਦਿਓ, ਮੈਂ ਇਹਦੇ 2 ਮਿੰਟਾਂ 'ਚ ਇਹਨੂੰ ਸਿੱਧਿਆ ਕਰ ਦਾਂਗਾ, ਤੇ ਹੁਣ ਚੀਕਾਂ ਮਾਰਦਾ ਵੀ।
ਹੁਣ ਚੀਕਾਂ ਤੇ ਕੋਈ ਨੀ, ਭਾਈ ਸਾਹਿਬ ਵੀ ਇੱਕ ਸਾਧ ਬੰਦਾ ਏ, ਗੁਰੂ ਨੇ ਘਲਾਇਆ ਮਹਾਰਾਜ ਨੇ ਸਾਨੂੰ ਤੇ ਵਧੀਆ ਮਿਲਿਆ ਸਿੱਖ ਕੌਮ ਨੂੰ ਜਰਨੈਲ।
ਹਾਂ ਹਾਂ ਹਾਂ
ਤੇ ਅਸੀਂ ਇਹ ਕਹਿੰਦੇ ਗਾਂਹ ਚੱਲ ਲੋਕਾਂ ਦੇ ਪੁੱਤ ਬਚਾਏਗਾ, ਵਧੀਆ ਚੰਗੀ ਗੱਲ ਏ।
ਹਾਂ ਹਾਂ ਹਾਂ, ਹੋਰ ਨਸ਼ੇ ਤੋਂ ਅੰਤਰੇ ਆ ਨਸ਼ਿਆਂ ਵਾਲੇ ਮਰ ਜਾਣ ਕਿਤੇ ਰੱਬ ਕਰਕੇ, ਅਸੀਂ ਚਾਹੁੰਦੇ ਆ ਵੀ ਨਸ਼ੇ ਅੰਤਰੇ ਲੈ ਕੇ ਬਹਿ ਗਏ।
ਹਾਂ ਤੇ ਬਾਕੀ ਹੁਣ ਮਾਤਾ ਇੱਕ ਗੱਲ ਹੋਰ, ਆਪਣੇ ਪਿੰਡ 'ਚ ਕਿੰਨਾ ਚਿੱਟਾ ਵੇਚਦਾ ਮੈਨੂੰ ਉਦੋਂ ਬੁੜਾ ਦੱਸ ਕੇ ਗਿਆ।
ਵਾਧੂ ਵਿਕਦਾ ਪਿਆ, ਵਾਧੂ।
ਹੁਣ ਨਹੀਂ ਧਰਮਕੋਟ ਵਾਲਿਆਂ ਨੂੰ ਦਿਸਦਾ, ਪੁਲਿਸ ਵਾਲਿਆਂ ਨੂੰ ਤੇ ਬਾਕੀ ਵਾਲੇ ਜੀ ਕਿੰਨਾ ਚਿੱਟਾ ਵਿਕਦਾ ਹੈ।
ਨਾ ਨਾ, ਹੁਣ ਉਦੋਂ ਉਦੋਂ ਵੋਟਾਂ ਨੂੰ ਤਾਂ ਸਾਰੇ ਆਂਦੇ ਮੈਂ ਬੰਦ ਕਰਾ ਦਿਆਂਗਾ, ਮਗਰੋਂ ਨੀ ਨਾ ਕੋਈ ਕਰਦਾ। ਹੈਂ ਹੁਣ
ਹੁਣ ਸਰਪੰਚ ਕਿੱਧਰ ਗਏ ਨੇ? ਹੁਣ ਸਰਪੰਚ ਕਿੱਧਰ ਗਏ?
ਹੁਣ
ਕੋਨੀ ਮਾਤਾ, ਇਹ ਜਦੋਂ ਮੈਂ ਖੜਾ ਨਾ ਉੱਥੇ ਧਰਮਕੋਟ ਹਲਕੇ ਦਾ ਐਮਐਲਏ, ਮੈਂ ਕਰਾਵਾਂਗਾ ਇਹ ਬੰਦ ਚਿੱਟਾ ਡਾਂਗ ਨਾ, ਤੂੰ ਟੈਨਸ਼ਨ ਨਾਲ ਹੀ ਆਪਣੀ ਸਰਕਾਰ ਆ ਲੈਣ ਦੇ।
ਠੀਕ ਹੈ, ਮੈਂ ਠੀਕ ਹੈ।